ਦੇ ਡਰਾਈਵਰਾਂ ਦੀ ਬੇਹੱਦ ਵੱਡੀ ਅਣਗਹਿਲੀ, ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਐਂਬੂਲੈਂਸ ਦੇ ਮਗਰਲੇ ਗੇਟ ਖੋਲ੍ਹਣ ਦੇ ਨਾਲ ਜੋ ਕਿ ਦੋਸਤੋ ਮਰੀਜ਼ ਨੂੰ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੁੰਦਾ ਹੈ, ਜਿੱਥੇ ਕਿ ਦੋਸਤੋ ਜਲਦੀ ਦੇ ਵਿੱਚ ਜਾਨ ਬਚਾਉਣ ਦੇ ਚੱਕਰ ਦੇ ਵਿੱਚ ਜੋ ਕਿ ਦੋਸਤੋ ਇਸ ਬੈੱਡ ਦੀਆਂ ਰੱਸੀਆਂ ਕੱਸਣਾ ਭੁੱਲ ਜਾਂਦੇ ਹਨ ਤੇ ਜੋ ਕਿ ਐਂਬੂਲੈਂਸ ਦਾ ਗੇਟ ਖੁੱਲ੍ਹ ਜਾਂਦਾ ਹੈ, ਉੱਥੇ ਹੀ ਦੋਸਤੋ ਇਹ ਬੈੱਡ ਪਿੱਛੇ ਨੂੰ ਨਿਕਲ ਜਾਂਦਾ ਹੈ, ਜਿੱਥੇ ਕਿ ਡਰਾਈਵਰਾਂ ਨੂੰ ਪੂਰਾ ਵੀ ਪਤਾ ਨਹੀਂ ਲੱਗਦਾ ਕਿ ਉਹਨਾਂ ਦੇ ਨਾਲ ਕੀ ਹੋਇਆ। ਪਰ ਜਦੋਂ ਪਿੱਛੇ ਆ ਰਹੀ ਗੱਡੀ ਦੇ ਡਰਾਈਵਰ ਨੇ ਇੱਕ ਨੇ ਵੀਡੀਓ ਬਣਾਈ ਤਾਂ ਉਸ ਨੂੰ ਦਿਖਾਈ, ਤਾਂ ਇਸ ਵੀਡੀਓ ਦੇ ਵਿੱਚ ਜੋ ਜੋ ਹੋਇਆ ਤਾਂ ਦੇਖ ਕੇ ਸਭ ਹੈਰਾਨ ਹੋ ਗਏ, ਜਿੱਥੇ ਕਿ ਦੋਸਤੋ ਇਸ ਵੀਡੀਓ ਬਣਾਉਣ ਵਾਲੇ ਡਰਾਈਵਰ ਨੇ ਪਹਿਲਾਂ ਇਹ ਸੋਚਣਾ ਸੀ, ਵੀਡੀਓ ਨਹੀਂ ਸੀ ਬਣਾਉਣੀ, ਜਿੱਥੇ ਕਿ ਇਸ ਨੇ ਐਂਬੂਲੈਂਸ ਦੇ ਡਰਾਈਵਰ ਨੂੰ ਦੱਸਣਾ ਸੀ ਕਿ ਤੁਹਾਡੀ ਟਾਕੀਆਂ ਖੁੱਲ੍ਹੀਆਂ ਹਨ, ਜਿੱਥੇ ਕਿ ਕੁਝ ਤੁਹਾਡੇ ਨਾਲ ਵਾਪਰ ਨਾ ਜਾਵੇ। ਪਰ ਇਸ ਬੰਦੇ ਨੇ ਵੀਡੀਓ ਬਣਾਈ, ਪਰ ਇੱਕ ਸੁਝਾਅ ਵੀ ਹੈ ਤੇ ਦੂਜੇ ਪਾਸੇ ਚੰਗੀ ਗੱਲ ਵੀ ਨਹੀਂ, ਜਿੱਥੇ ਕਿ ਦੋਸਤੋ ਇਸ ਡਰਾਈਵਰ ਨੂੰ ਦੱਸਣਾ ਪਹਿਲਾਂ ਜ਼ਰੂਰੀ ਸੀ, ਨਾ ਕਿ ਵੀਡੀਓ ਤੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।